ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਹੈ ਰਮਨਦੀਪ ਸਿੰਘ, ਤੁਸੀਂ ਦੇਖ ਰਹੇ ਹੋ ਟਰੈਕਟਰ ਮੇਲਾ YouTube channel ਤੇ ਖੇਤੀ ਖਬਰ Facebook page. ਅੱਜ ਆਪਾਂ ਜਿਹੜੀ ਤੁਹਾਡੇ ਲਈ ਜ਼ਮੀਨ ਲੈ ਕੇ ਆਏ ਬਾਈ ਜੀ, ਪੰਜਾਬ ਦੀ ਜ਼ਮੀਨ ਹੈ ਤੇ ਇਹਦਾ ਰੇਟ ਰਹਿਣ ਵਾਲਾ ਹੈ 7.5 ਲੱਖ ਰੁਪਈਆ ਪ੍ਰਤੀ ਕਿੱਲੇ ਦੇ ਹਿਸਾਬ ਨਾਲ ਜ਼ਮੀਨ ਦੇਣੀ ਹੈ। ਯਾਨੀ ਕਿ ਰੇਟ ਬਹੁਤ ਜ਼ਿਆਦਾ ਘੱਟ ਬਾਈ ਜੀ, 7.5 ਲੱਖ ਰੁਪਏ ਨੂੰ ਕਿੱਲਾ ਜ਼ਮੀਨ ਪੰਜਾਬ ਦੇ ਵਿੱਚੋਂ। ਸਾਰੀ ਜਾਣਕਾਰੀ ਵੀਡੀਓ ਵਿੱਚ ਦਿੱਤੀ ਹੋਈ ਹੈ, ਕਿੰਨੇ ਕਿੱਲੇ ਨੇ, ਕੀ ਨੰਬਰ ਹੈ ਇਹਨਾਂ ਦਾ, ਕੀ ਰੇਟ ਹੈ, ਸਾਰਾ ਕੁਝ ਹੈ ਨਾ, ਏਰੀਆ ਵਗੈਰਾ ਸਾਰਾ ਵੀਡੀਓ ਦੇ ਐਂਡ ਤੱਕ ਤੁਹਾਨੂੰ ਦੱਸ ਦਿਆਂਗੇ ਜੀ, ਵੀਡੀਓ ਨਾਲ ਬਣੇ ਰਹੋ। ਇਹ ਤੋਂ ਪਹਿਲਾਂ ਜੇਕਰ ਤੁਸੀਂ ਵੀ ਕੋਈ ਜ਼ਮੀਨ ਵੇਚਣਾ ਚਾਹੁੰਦੇ ਹੋ ਜਾਂ ਖਰੀਦਣਾ ਚਾਹੁੰਦੇ ਹੋ ਜਾਂ ਕੋਈ ਟਰੈਕਟਰ ਵੇਚਣਾ ਚਾਹੁੰਦੇ ਹੋ, ਗੱਡੀਆਂ, ਘਰ, ਕੋਠੀ, ਪਲਾਟਾਂ ਦੀ ਐਡ ਸਾਡੇ ਤੋਂ ਕਰਵਾਉਣ ਲਈ ਸਾਡਾ WhatsApp number screen ਤੇ ਚੱਲ ਰਿਹਾ। ਇਹ ਨੰਬਰ ਤੇ 7-8 ਮਿੰਟਾਂ ਦੀ ਵੀਡੀਓ ਬਣਾ ਕੇ ਭੇਜ ਦਿਓ, 7-8 HD 'ਚ ਫੋਟੋਆਂ ਸਾਰੀ ਜਾਣਕਾਰੀ ਦੇ ਨਾਲ ਸਾਨੂੰ ਭੇਜ ਦਿਓ। ਉਸ ਤੋਂ ਬਾਅਦ ਤੁਹਾਡੀ ਐਡ ਅਸੀਂ ਆਪਦੇ ਪਲੇਟਫਾਰਮ ਤੇ ਚਲਾ ਦਿਆਂਗੇ। ਠੀਕ ਹੈ ਜੀ, ਸਾਡੇ ਨੰਬਰ ਸਿਰਫ ਐਡ ਕਰਵਾਉਣ ਲਈ ਦਿੱਤਾ ਗਿਆ, ਇਹ ਨੰਬਰ ਤੇ ਕਾਲ ਕਰਕੇ ਤੁਸੀਂ ਜ਼ਮੀਨ ਨਹੀਂ ਖਰੀਦ ਸਕਦੇ। ਜ਼ਮੀਨ ਵਾਲੇ ਮਾਲਕ ਦਾ ਨੰਬਰ ਵੀਡੀਓ ਦੇ ਲਾਸਟ ਤੱਕ ਤੁਹਾਨੂੰ ਦੱਸ ਦਿਆਂਗੇ। ਬਾਕੀ ਤੁਹਾਨੂੰ ਵੀ ਕੋਈ ਆਪਦੇ ਮਨਪਸੰਦ ਦੀ ਕੋਈ ਜ਼ਮੀਨ ਦੀ ਲੋੜ ਹੈ ਤਾਂ ਸਾਨੂੰ ਕਮੈਂਟਾਂ ਵਿੱਚ ਦੱਸੋ ਬਾਈ ਜੀ, ਤੁਸੀਂ ਕਿੰਨੇ ਕਿੱਲੇ ਲੈਣੇ ਆ, ਕਹੋ ਜੀ ਜ਼ਮੀਨ ਲੈਣੀ ਹੈ, ਕਿੰਨੇ ਕੁ ਪੈਸੇ ਲਾਉਣੇ ਆ, ਅਸੀਂ ਅਗਲੀ ਵੀਡੀਓ ਤੁਹਾਡੇ ਖੁਦ ਦੇ ਸ਼ਹਿਰ ਦੀ ਜਾਂ ਪਿੰਡ ਦੀ ਲੈ ਕੇ ਹਾਜ਼ਰ ਹੋ ਜਾਂਗੇ। ਸੋ ਵੀਡੀਓ ਕਰਦੇ ਹਾਂ ਸਟਾਰਟ, ਜ਼ਿਆਦਾ ਸਮਾਂ ਨਹੀਂ ਲੈਂਦੇ। ਅੱਜ ਆਪਾਂ ਜਿਹੜੀ ਜ਼ਮੀਨ ਦਿਖਾ ਰਹੇ ਹਾਂ ਬਾਈ ਜੀ, ਪਹਿਲੀ ਗੱਲ ਤਾਂ ਜਿਹੜੀ ਜ਼ਮੀਨ ਦਿਖਾ ਰਹੇ ਹਾਂ ਸਾਵੀਂ ਜ਼ਮੀਨ ਮਿਲੂਗੀ, ਜਾ ਕੇ ਤੁਸੀਂ ਦੇਖ ਲਿਓ ਭਾਵੇਂ ਦੀ। 75 ਕਿੱਲੇ ਜ਼ਮੀਨ ਲੈ ਕੇ ਆਏ ਆ ਬਾਈ ਜੀ, ਥੋੜੀ ਘਣੀ ਨਹੀਂ, ਆਪਣੇ ਕੋਲੇ ਫੁੱਲ ਵੱਡਾ ਟੱਕ ਲੈ ਕੇ ਆਏ ਆ ਬਾਈ ਜੀ, 75 ਕਿੱਲਿਆਂ ਦਾ ਟੱਕ ਲੈ ਕੇ ਆਏ ਆ ਤੁਹਾਡੇ ਲਈ। ਠੀਕ ਹੈ ਜੀ, ਵਿੱਚ ਵਿੱਚ ਸਫੈਦਾ ਲੱਗਿਆ ਹੋਇਆ, ਕਿਤੇ ਕਿਤੇ ਸਫੈਦੇ ਹਨਾ ਇਹਨਾਂ ਨੇ ਲਗਾ ਰੱਖਿਆ ਬਾਈ ਜੀ, ਉਹ ਵੀ ਤੁਸੀਂ ਦੇਖ ਸਕਦੇ ਹੋ। ਬਾਕੀ ਓਕੇ ਦੀ ਰਿਪੋਰਟ ਆ ਬਾਈ ਜੀ, ਕੋਈ ਰੌਲੇ ਵਾਲੀ ਨਹੀਂ, ਕੋਈ ਕਿਸੇ ਨਾਲ ਕੋਈ ਝਗੜੇ ਵਾਲੀ ਜ਼ਮੀਨ ਨਹੀਂ ਬਾਈ ਜੀ, ਪੰਜਾਬ ਦੇ ਵਿੱਚ ਜ਼ਮੀਨ ਹੈ। ਰੇਟ ਜੇਕਰ ਆਪਾਂ ਗੱਲ ਕਰੀਏ ਤਾਂ ਪ੍ਰਤੀ ਕਿੱਲੇ ਦੇ ਹਿਸਾਬ ਨਾਲ ਜੋ ਰੇਟ ਰੱਖਿਆ ਗਿਆ ਬਾਈ 7.5 ਲੱਖ ਰੁਪਈਆ ਪ੍ਰਤੀ ਕਿੱਲੇ ਦੇ ਹਿਸਾਬ ਨਾਲ ਜ਼ਮੀਨ ਦੇਣੀ ਆ। ਸਕਰੀਨ ਤੇ ਵੀ ਚਲਾਤਾ ਬਾਈ ਜੀ, 7.5 ਲੱਖ ਰੁਪਈਆ ਪ੍ਰਤੀ ਕਿੱਲੇ ਦੇ ਹਿਸਾਬ ਨਾਲ ਜ਼ਮੀਨ ਸੇਲ ਕਰਨੀ ਆ। ਕੁੱਲ ਜਿਹੜੇ ਆਪਣੇ ਕੋਲੇ ਵਾਹਣ ਆਇਆ ਬਾਈ ਜੀ, 75 ਕਿੱਲੇ ਜ਼ਮੀਨ ਆਪਾਂ ਤੁਹਾਡੇ ਲਈ ਲੈ ਕੇ ਆਏ ਆ। ਹੁਣ ਕਰ ਲੈਂਦੇ ਆਪਾਂ ਏਰੀਏ ਦੀ ਗੱਲ ਬਾਈ ਜੀ, ਕਿੱਥੇ ਕੁ ਕਰਕੇ ਇਹਨਾਂ ਦਾ ਏਰੀਆ ਪੈ ਜਾਂਦਾ। ਠੀਕ ਆ, ਮੈਂ ਤੁਹਾਨੂੰ ਦੱਸਿਆ ਵੀ ਸਫੇਦਾ ਬਾਈ ਜੀ, ਕਿਤੇ ਕਿਤੇ ਇਹਨਾਂ ਨੇ ਸਫੈਦਾ ਵੀ ਜਿਹੜਾ ਵਿੱਚ ਲੱਗਿਆ ਹੋਇਆ ਉਹ ਵੀ ਆਪਾਂ ਨੂੰ ਦੇਖਣ ਨੂੰ ਮਿਲਦਾ। ਏਰੀਏ ਦੀ ਗੱਲ ਕਰੀਏ ਤਾਂ ਬਾਈ ਜੀ ਏਰੀਆ ਇਹਨਾਂ ਦਾ ਹੁਸ਼ਿਆਰਪੁਰ ਪੰਜਾਬ ਦੇ ਵਿੱਚ ਪਿਆ। ਹੁਸ਼ਿਆਰਪੁਰ ਦਾ ਬਾਈ ਜੀ ਆਪਾਂ ਰਕਬਾ ਤੁਹਾਡੇ ਲਈ ਦੇਖਣ ਨੂੰ ਲੈ ਕੇ ਆਏ ਹਾਂ ਅੱਜ, ਹੁਸ਼ਿਆਰਪੁਰ ਏਰੀਏ ਦੀ ਜ਼ਮੀਨ ਲੈ ਕੇ ਆਏ ਹਾਂ। ਸਾਰੇ ਭਰਾ ਨੋਟ ਕਰ ਲੈਣ, ਪੰਜਾਬ ਦੀ ਜ਼ਮੀਨ ਆ ਬਾਈ ਜੀ, 7.5 ਲੱਖ ਰੁਪਏ ਨੂੰ ਕਿੱਲੇ ਦੇ ਹਿਸਾਬ ਨਾਲ ਜ਼ਮੀਨ ਦੇਣੀ ਹੈ ਇਹਨਾਂ ਨੇ। ਤੇ ਵਧੀਆ ਵਾਹਣ ਆ ਬਾਈ ਜੀ, ਵਧੀਆ ਫਸਲਾਂ ਹੁੰਦੀਆਂ ਨੇ, ਓਕੇ ਦੀ ਰਿਪੋਰਟ ਆ ਬਾਈ ਜੀ, ਕੋਈ ਮਾਰ ਦੇ ਹੇਠਾਂ ਨਹੀਂ ਵਾਹਣ, ਨਾ ਕੋਈ ਪਾਣੀ ਨਾ ਕੋਈ ਪਸ਼ੂਆਂ ਦੀ, ਵਧੀਆ ਵਾਹਣ ਆ ਬਾਈ ਜੀ, ਖੇਤੀਯੋਗ ਹਨਾ, ਤੁਸੀਂ ਕੁਝ ਵੀ ਆਪਦਾ ਕੁਝ ਕਰਨਾ ਸਭ ਕੁਝ ਕਰ ਸਕਦੇ ਹੋ। ਨੰਬਰ ਤੁਹਾਡੀ ਸਕਰੀਨ ਤੇ ਬਾਈ ਜੀ ਚਲਾ ਦਿੱਤਾ, ਇਹ ਹੈ ਮਾਲਕਾਂ ਦਾ ਨੰਬਰ, ਜਿਹੜੇ ਨੰਬਰ ਤੇ ਕਾਲ ਕਰਕੇ ਤੁਸੀਂ ਜ਼ਮੀਨ ਦਾ ਸੌਦਾ ਕਰਨਾ, ਇਹ ਨੰਬਰ ਤੇ ਕਾਲ ਕਰ ਲਿਓ ਬਾਈ ਜੀ, ਇਹ ਮਾਲਕਾਂ ਦਾ ਨੰਬਰ ਆ, ਕੋਈ ਵਿਚੋਲੀਆ ਨਹੀਂ ਵਿਚਾਲੇ, ਸਿੱਧਾ ਮਾਲਕਾਂ ਦਾ ਨੰਬਰ ਦੇਤਾ ਬਾਈ ਜੀ, ਇਹਨਾਂ ਨਾਲ ਤੁਸੀਂ ਗੱਲਬਾਤ ਕਰਨੀ ਆ। ਅੱਜ ਤੋਂ ਲੈ ਕੇ 1 ਮਹੀਨੇ ਤੱਕ ਦਾ ਰੇਟ ਬਾਈ ਤੁਹਾਨੂੰ ਮੈਂ ਦੱਸਤਾ 7.5 ਲੱਖ ਰੁਪਈਆ। ਮਹੀਨੇ ਬਾਅਦ ਮਾਰਕੀਟ ਦੇ ਹਿਸਾਬ ਨਾਲ ਰੇਟ ਤਾਂ ਵਗ ਜੇ ਜਾਂ ਥੱਲੇ ਵਗ ਜੇ, ਉਹ ਮੌਕੇ ਤੇ ਡਿਪੈਂਡ ਕਰਦਾ ਬਾਈ ਜੀ ਹਨਾ। ਉਹਦੇ ਵਿੱਚ ਤੁਸੀਂ ਜੇ ਵੀਡੀਓ ਹੁਣ ਦੇਖ ਰਹੇ ਹੋ ਤਾਂ ਅੱਜ ਦਾ ਰੇਟ ਇਹ ਹੈ, ਮਹੀਨੇ ਬਾਅਦ ਦੇਖੋਗੇ ਬਾਈ ਰੇਟ ਵੱਧ ਘੱਟ ਸਕਦੇ ਆ ਹਨਾ ਜੀ। ਤੇ ਅੱਜ ਤਰੀਕ ਹੈਗੀ ਚੌਥਾ ਮਹੀਨਾ 20 ਤਰੀਕ 2025। ਸਾਡੀਆਂ ਵੀਡੀਓ ਕਿਸ ਤਰ੍ਹਾਂ ਦੀਆਂ ਲੱਗਦੀਆਂ ਹੁੰਦੀਆਂ ਨੇ ਕਮੈਂਟਾਂ ਵਿੱਚ ਜਰੂਰ ਦੱਸਿਆ ਕਰੋ। ਇਦਾਂ ਦੀਆਂ ਘੈਂਟ ਘੈਂਟ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਿਓ, ਫੇਸਬੁੱਕ ਪੇਜ ਨੂੰ ਫੋਲੋ ਕਰ ਲਿਓ ਹਰ ਰੋਜ਼ ਇਦਾਂ ਦੀਆਂ ਘੈਂਟ ਵੀਡੀਓ ਦੇਖਣ ਲਈ।
ਤੇ ਮਿਲਦੇ ਹਾਂ ਜੀ ਇਸੇ ਤਰ੍ਹਾਂ ਦੀ ਕਿਸੇ ਹੋਰ ਨਵੀਂ ਘੈਂਟ ਵੀਡੀਓ ਨਾਲ। ਤੁਹਾਡਾ ਸਾਡੀ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।